ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਸਾਰੇ ਸਾਧ ਸੰਗਤ ਦੇ ਸਵਾਲ ਸੀ ਕਿ ਅਸੀਂ ਬਿਨਾਂ ਪਾਠ ਤੋਂ ਵੀ ਪਾਠ ਦੇ ਜਿੰਨਾ ਫਲ ਲੈ ਸਕਦੇ ਹਾਂ, ਕੀ ਇਸ ਤਰ੍ਹਾਂ ਦਾ ਵੀ ਕੋਈ ਤਰੀਕਾ ਹੈ ਜਿਸ ਦੇ ਨਾਲ ਅਸੀਂ ਆਪਣੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰ ਸਕਦੇ ਹਾਂ? ਹਾਂਜੀ ਸਾਧ ਸੰਗਤ ਜੀ, ਇਹੋ ਜਿਹਾ ਵੀ ਇੱਕ ਤਰੀਕਾ ਹੈ, ਪਰ ਉਹਦੇ ਵਿੱਚ ਬਹੁਤ ਜ਼ਿਆਦਾ ਤੁਹਾਡੇ ਧਿਆਨ ਦੀ ਜ਼ਰੂਰਤ ਪਵੇਗੀ, ਕਿਉਂਕਿ ਇਹ ਤਰੀਕਾ ਜਿੱਥੇ ਬਹੁਤ ਜ਼ਿਆਦਾ ਆਸਾਨ ਆ, ਉੱਥੇ ਬਹੁਤ ਔਖਾ ਵੀ ਆ। ਪਰ ਜੇ ਤੁਸੀਂ ਇਸ ਤਰੀਕੇ ਦੇ ਨਾਲ ਇਹ ਚੀਜ਼ ਆਪਣੀ ਜ਼ਿੰਦਗੀ 'ਚ ਅਜ਼ਮਾ ਲਓਗੇ ਤਾਂ ਵਾਹਿਗੁਰੂ ਸੱਚੇ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਤੁਹਾਡੇ ਤੇ ਬਹੁਤ ਜ਼ਿਆਦਾ ਕਿਰਪਾ ਕਰਨਗੇ। ਤੇ ਜਿੱਥੇ ਵੀ ਤੁਹਾਡੀ ਕੋਈ ਵੀ ਵਜ੍ਹਾ ਪਾਠ ਨਾ ਕਰਨ ਦੀ, ਚਾਹੀਦਾ ਚਾਹੀਦੀ ਉਹ ਤੁਹਾਡੇ ਘਰ ਦਾ ਮਾਹੌਲ ਲਾ ਲਓ, ਚਾਹੇ ਤੁਸੀਂ ਕੰਮ ਦੇ ਵਿੱਚ ਬਿਜ਼ੀ ਲਾ ਲਓ, ਚਾਹੇ ਤੁਹਾਡੀ ਆਪਣੀ ਸਿਹਤ ਲਾ ਲਓ ਵੀ ਕੋਈ ਤੁਹਾਨੂੰ ਪ੍ਰੋਬਲਮ ਆ, ਤੁਹਾਤੋਂ ਬੈਠ ਕੇ ਪਾਠ ਨਹੀਂ ਹੁੰਦਾ, ਜਾਂ ਬਹੁਤ ਸਾਰੀਆਂ ਹੋਰ ਪ੍ਰੋਬਲਮਾਂ ਹੋ ਸਕਦੀਆਂ ਨੇ ਜਿਸ ਦੀ ਵਜ੍ਹਾ ਕਰਕੇ ਤੁਸੀਂ ਪਾਠ ਨਹੀਂ ਕਰ ਸਕਦੇ। ਪਰ ਅੱਜ ਜਿਹੜਾ ਤੁਹਾਨੂੰ ਮੈਂ ਤਰੀਕਾ ਦੱਸਾਂਗੀ, ਜੇ ਤੁਸੀਂ ਉਹ ਚੀਜ਼ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹੋ ਤਾਂ ਤੁਸੀਂ ਸੱਚ ਕਰਕੇ ਮੰਨਿਓ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਾ ਨਾ ਸਕੋ। ਹਰ ਇੱਕ ਚੀਜ਼ ਵਾਹਿਗੁਰੂ ਪਰਮਾਤਮਾ ਤੁਹਾਨੂੰ ਬਖਸ਼ੇਗਾ। ਇਹ ਉਹਨਾਂ ਲਈ ਨਹੀਂ ਹੈ ਜਿਨ੍ਹਾਂ ਕੋਲ ਉਹ ਸੱਚੇ ਪਿਤਾ ਵਾਹਿਗੁਰੂ ਨੇ ਟਾਈਮ ਦਿੱਤਾ, ਕੋਈ ਪ੍ਰੋਬਲਮ ਨਹੀਂ ਹੈਗੀ ਪਾਠ ਕਰਨ ਦੇ ਵਿੱਚ, ਪਰ ਉਹ ਇਹ ਚੀਜ਼ ਸੁਣ ਕੇ ਕਹਿਣ ਵੀ ਚਲੋ ਠੀਕ ਆ, ਹੁਣ ਆਪਾਂ ਪਾਠ ਕਰਕੇ ਕੀ ਲੈਣਾ, ਆਪਾਂ ਆਹ ਤਰੀਕੇ ਨਾਲ ਹੀ ਸਾਰਾ ਕੁਝ ਪਾ ਲਵਾਂਗੇ, ਪਰ ਕੁਛ ਨਹੀਂ ਮਿਲਣਾ, ਕਿਉਂਕਿ ਵਾਹਿਗੁਰੂ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਸਭ ਦੀਆਂ ਜਾਣਦੇ ਨੇ ਵੀ ਕਿਹੜਾ ਇਨਸਾਨ ਪਾਠ ਨਹੀਂ ਕਰ ਸਕਦਾ ਤੇ ਮਜਬੂਰੀ ਦੇ ਵਿੱਚ ਆਹ ਤਰੀਕਾ ਅਪਣਾ ਰਿਹਾ, ਤੇ ਕਿਹੜਾ ਇਨਸਾਨ ਸਿਰਫ ਲਾਲਚ ਨੂੰ ਵੀ ਕਿੱਥੇ ਮੈਂ ਚੌਂਕੜਾ ਲਾ ਕੇ ਬੈਠੂੰਗਾ ਪਾਠ ਕਰਨ ਲਈ, ਮੈਂ ਆਹ ਤਰੀਕਾ ਅਪਣਾ ਲੈਨਾ, ਇਹਦੇ ਨਾਲ ਵੀ ਤਾਂ ਮੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਤਾਂ ਮੈਂ ਤੁਹਾਨੂੰ ਸਹੀ ਤੇ ਸੱਚ ਗੱਲ ਦੱਸ ਦਵਾਂ, ਤੁਹਾਡੇ ਪੱਲੇ ਕੱਖ ਨਹੀਂ ਪੈਣਾ।
ਇਹ ਤਰੀਕਾ ਸਿਰਫ ਉਹ ਸਾਧ ਸੰਗਤ ਦੇ ਲਈ ਆ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਆ, ਜਿਨ੍ਹਾਂ ਕੋਲ ਬਿਲਕੁਲ ਟਾਈਮ ਨਹੀਂ ਹੈਗਾ ਉਸ ਵਾਹਿਗੁਰੂ ਪਰਮਾਤਮਾ ਦਾ ਪਾਠ ਕਰਨ ਦੇ ਲਈ। ਇਹ ਤਰੀਕਾ ਸਿਰਫ ਉਹਨਾਂ ਦੇ ਲਈ ਆ। ਹਾਂਜੀ, ਇਹ ਕੀ ਤਰੀਕਾ? ਇਸ ਦੇ ਵਿੱਚ ਮਰਿਆਦਾ ਤਾਂ ਸਾਰੀ ਉਹੀ ਆ ਜੋ ਆਪਾਂ ਪਾਠ ਵੇਲੇ ਰੱਖਦੇ ਹਾਂ, ਆਂਡਾ ਮੀਟ ਨਹੀਂ ਖਾਣਾ, ਇਸ਼ਨਾਨ ਕਰਨਾ। ਪਰ ਇਹਦੇ ਵਿੱਚ ਇੱਕ ਗੱਲ ਦੀ ਛੂਟ ਆ ਕਿ ਤੁਸੀਂ ਇਹ ਕਿਤੇ ਵੀ ਕਰ ਸਕਦੇ ਹੋ, ਰਸਤੇ ਵਿੱਚ ਜਾਂਦੇ ਹੋਏ, ਗੁਰਦੁਆਰੇ ਵਿੱਚ, ਘਰ ਵਿੱਚ, ਕੰਮ ਤੇ, ਕਿਤੇ ਵੀ, ਪਰ ਘੜੀ ਤੇ ਟਾਈਮ ਦੇਖ ਕੇ ਲਗਾਤਾਰ ਤੁਸੀਂ ਢਾਈ ਘੰਟੇ ਕਰਨਾ। ਉਸ ਢਾਈ ਘੰਟਿਆਂ ਦੇ ਵਿੱਚ ਨਾ ਤੁਸੀਂ ਫੋਨ ਸੁਣਨਾ, ਨਾ ਤੁਸੀਂ ਕਿਸੇ ਨਾਲ ਗੱਲ ਕਰਨੀ ਆ, ਢਾਈ ਘੰਟੇ ਲਗਾਤਾਰ ਕਰਨਾ ਤੁਸੀਂ। ਹਾਂਜੀ, ਇਹ ਕੀ ਆ? ਵਾਹਿਗੁਰੂ ਜਾਪ। ਤੁਸੀਂ ਜੇ ਕੰਮ ਤੇ ਹੋ, ਤੁਸੀਂ ਚਾਹੇ ਘਰੇ ਹੋ, ਲਗਾਤਾਰ ਢਾਈ ਘੰਟੇ ਵਾਹਿਗੁਰੂ ਜਾਪ ਕਰੋ। ਵਾਹਿਗੁਰੂ ਵਾਹਿਗੁਰੂ। ਕਿਸੇ ਨੂੰ ਪਤਾ ਨਾ ਚੱਲੇ ਵੀ ਤੁਸੀਂ ਕੀ ਬੋਲ ਰਹੇ ਹੋ। ਆਪਦੇ ਮਨ ਦੇ ਵਿੱਚ ਉਸ ਵਾਹਿਗੁਰੂ ਪਰਮਾਤਮਾ ਨੂੰ ਯਾਦ ਕਰੋ। ਉਸ ਸੱਚੇ ਪਿਤਾ ਵਾਹਿਗੁਰੂ ਤੇ ਮੈਨੂੰ ਇੰਨਾ ਕੁ ਜ਼ਿਆਦਾ ਭਰੋਸਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ, ਉਹ ਤੁਹਾਡੀਆਂ ਝੋਲੀਆਂ ਜ਼ਰੂਰ ਭਰਨਗੇ। ਹਰ ਇੱਕ ਤੁਹਾਡੀ ਮਜਬੂਰੀ ਨੂੰ ਉਹ ਦੂਰ ਕਰ ਦੇਣਗੇ। ਪਰ ਇੱਕ ਵਾਰ ਇਹ ਚੀਜ਼ ਆਪਣੀ ਜ਼ਿੰਦਗੀ 'ਚ ਅਪਣਾ ਕੇ ਜ਼ਰੂਰ ਦੇਖੋ, ਪਰ ਲਗਾਤਾਰ ਢਾਈ ਘੰਟੇ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਬੈਠ ਕੇ ਤਾਂ ਖੜ੍ਹੇ ਨਹੀਂ ਹੋਣਾ, ਜੇ ਖੜ੍ਹੇ ਹੋ ਗਏ ਤਾਂ ਤੁਰਨਾ ਨਹੀਂ ਹੈਗਾ। ਕੋਈ ਵੀ ਇਹੋ ਜਿਹੀ ਬੰਧਨ ਨਹੀਂ ਹੈਗਾ, ਤੁਸੀਂ ਕਿਵੇਂ ਮਰਜ਼ੀ ਕਰ ਸਕਦੇ ਹੋ, ਪਰ ਟਾਈਮ ਦੇਖ ਕੇ ਵੀ ਹਾਂ ਹੁਣ ਤੋਂ ਮੈਂ ਜਾਪ ਸ਼ੁਰੂ ਕਰਨਾ, ਢਾਈ ਘੰਟੇ ਲਗਾਤਾਰ ਇੱਕ ਵਾਰ ਇੱਕ ਹਫ਼ਤਾ ਕਰਕੇ ਦੇਖੋ, ਫਿਰ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਉਂਦਾ। ਤੇ ਇਸ ਤਰ੍ਹਾਂ ਦੇ ਜੇ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਸਵਾਲ ਨੇ, ਤੁਸੀਂ ਉਹ ਵੀ ਪੁੱਛ ਸਕਦੇ ਹੋ, ਤਾਂ ਮੈਂ ਜ਼ਰੂਰ ਕੋਸ਼ਿਸ਼ ਕਰਾਂਗੀ ਕਿ ਉਸ 'ਤੇ ਮੈਂ ਵੀਡੀਓ ਬਣਾ ਕੇ ਤੁਹਾਨੂੰ ਦੱਸ ਸਕਾਂ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ।